ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ kuldeep joga ਤੁਹਾਡਾ ਸਵਾਗਤ ਕਰਦਾ ਜੀ ਆਪਣੇ YouTube channel ਤੇ। ਅੱਜ ਆਪਾਂ ਤੁਹਾਨੂੰ ਲੈ ਕੇ ਆਏ ਜੀ ਮਾਖਾਂ ਚਹਿਲਾਂ ਦੇ ਵਿੱਚ, ਜੋ ਕਿ mansa ਜ਼ਿਲ੍ਹੇ ਦਾ ਪਿੰਡ ਆ। ਬਹੁਤ ਸੋਹਣਾ ਪਿੰਡ ਹੈ ਜੀ ਤੇ ਛੋਟਾ ਜਿਹਾ ਪਿੰਡ ਹੈ ਜੀ। ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ। ਪਿੰਡ ਦੇ ਵਿੱਚ ਕਈ ਇਹੋ ਜਿਹੀਆਂ ਥਾਵਾਂ ਨੇ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਜ਼ਰੂਰੀ ਨੇ ਤੇ ਤੁਸੀਂ ਵੀ ਦੇਖ ਕੇ ਹੈਰਾਨ ਹੋ ਜਾਵੋਗੇ ਇੱਦਾਂ ਦੀਆਂ ਥਾਵਾਂ ਨੂੰ। ਸੋ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ ਜੀ। ਆਪਾਂ ਤੁਹਾਨੂੰ ਕਰਾਉਂਦੇ ਹਾਂ ਪਿੰਡ ਦੀ ਸੈਰ, ਪਿੰਡ ਦੇ ਲੈ ਕੇ ਚੱਲਦੇ ਹਾਂ ਅੰਦਰ ਤੇ ਅੰਦਰ ਜਾ ਕੇ ਆਪਾਂ ਬਾਬਿਆਂ ਨਾਲ ਵੀ ਕਰਾਂਗੇ ਗੱਲਬਾਤ ਤੇ ਕੋਸ਼ਿਸ਼ ਕਰਾਂਗੇ ਪਿੰਡ ਦੇ ਹੋਰ ਵੀ ਮੋਹਤਬਾਰ ਬੰਦਿਆਂ ਨਾਲ ਗੱਲ ਕਰਨ ਦੀ। ਸੋ ਆਓ ਜੀ, ਤੁਹਾਨੂੰ ਲੈ ਕੇ ਚੱਲਦੇ ਹਾਂ ਪਿੰਡ ਦੇ ਅੰਦਰ ਜੀ। ਹਾਂਜੀ, ਆਜੋ ਤੁਹਾਨੂੰ ਪਿੰਡ ਦੀ ਦਿਖਾ ਰਹੇ ਹਾਂ ਸਭ ਤੋਂ ਜਿਹੜੀ ਮੇਨ ਆ ਤੇ ਸਪੈਸ਼ਲ ਜਗ੍ਹਾ ਹੈਗੀ, ਜਿਹੜੀ ਕਿ ਇੱਕ ਪੈਲਸ ਦੇ ਰੂਪ ਦੇ ਵਿੱਚ ਬਣਾਈ ਹੋਈ ਹੈ ਪਿੰਡ ਵਾਲਿਆਂ ਨੇ। ਸੋ ਇਸੇ ਦੇ ਵਿੱਚ ਹੀ ਵਿਆਹ ਸ਼ਾਦੀਆਂ ਦੇ ਖੁਸ਼ੀ ਗਮੀ ਦੇ ਪ੍ਰੋਗਰਾਮ ਕਰਦੇ ਨੇ ਤੇ ਬਹੁਤ ਸੋਹਣੀ ਜਗ੍ਹਾ ਬਣੀ ਆ। ਆਜੋ ਅੰਦਰ ਚੱਲ ਕੇ ਤੁਹਾਨੂੰ ਦਿਖਾਉਂਦੇ ਵੀ ਆ ਤੇ ਅੰਦਰ ਬਾਈ ਨੇ, ਉਹਨਾਂ ਨਾਲ ਗੱਲਬਾਤ ਵੀ ਕਰਦੇ ਆ ਕਿ ਕਿਸ ਤਰ੍ਹਾਂ ਇਹ ਪੈਲਸ ਬਣਾਇਆ ਤੇ ਇਹਦੇ 'ਤੇ ਕਿੰਨਾ ਖਰਚਾ ਆਇਆ, ਸਰਕਾਰ ਨੇ ਬਣਾਇਆ ਜਾਂ ਕਿਸ ਨੇ ਬਣਾਇਆ। ਸੋ ਸਾਰੀ ਆਪਾਂ ਗੱਲਬਾਤ ਕਰਦੇ ਹਾਂ। ਆਓ ਤੁਸੀਂ ਵੀਡੀਓ ਦੇ ਨਾਲ ਨਾਲ ਬਣੇ ਰਹੋ। ਹਾਂਜੀ, ਆਪਾਂ ਪਹੁੰਚ ਗਏ ਜੀ ਮਾਖਾ ਪਿੰਡ ਦੇ ਗੁਰੂ ਘਰ ਦੇ ਵਿੱਚ ਤੇ ਇੱਥੇ ਆਪਣੇ ਬਾਬਾ ਜੀ ਨਾਲ ਨੇ, ਜੋ ਕਿ ਗੁਰੂ ਘਰ ਦੀ ਸੇਵਾ ਦੇ ਵਿੱਚ ਹਰ ਟਾਈਮ ਹਾਜ਼ਰ ਰਹਿੰਦੇ ਨੇ। ਬਾਬਾ ਜੀ ਇੱਥੋਂ ਦੇ ਮੁੱਖ ਗ੍ਰੰਥੀ ਨੇ। ਸੋ ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ ਦੇ ਉੱਤੇ। ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇਸ ਗੁਰੂ ਘਰ ਦਾ ਇਤਿਹਾਸ ਦੱਸੋ ਵੀ ਕੀ ਆਪਣੇ ਗੁਰੂ ਘਰ ਦਾ ਇਤਿਹਾਸ ਹੈ ਜੀ ਆਪਣੀ। ਹਾਂਜੀ, ਦੱਸੋ ਜੀ।
ਹਾਂਜੀ, ਮੇਰਾ ਨਾਮ ਅਵਤਾਰ ਸਿੰਘ ਆ।
ਠੀਕ ਹੈ ਜੀ।
ਮੈਂ ਤਕਰੀਬਨ ਇੱਥੇ 5-7 ਸਾਲ ਤੋਂ ਗੁਰੂ ਘਰਾਂ ਦੇ ਗ੍ਰੰਥੀ ਦੇ ਵਜੋਂ ਡਿਊਟੀ ਨਿਭਾ ਰਿਹਾ।
ਠੀਕ ਹੈ ਜੀ।
ਗੁਰੂ ਘਰ ਦਾ ਜੋ ਇਤਿਹਾਸ ਹੈ, ਵੈਸੇ ਨਗਰ ਦੇ ਸਹਿਯੋਗ ਦੇ ਨਾਲ ਸਾਂਝੇ ਤੌਰ 'ਤੇ ਬਣਾਇਆ ਗਿਆ ਸੀ।
ਠੀਕ ਹੈ।
ਲੋਕਲ ਗੁਰਦੁਆਰਾ ਸਾਹਿਬ, ਜਾਣੀ ਕਿ ਕੋਈ ਪਾਤਸ਼ਾਹੀ ਜਾਂ ਇਤਿਹਾਸੀ ਨਹੀਂ ਹੈਗਾ ਇਹ ਸਥਾਨ।
ਠੀਕ ਹੈ ਜੀ।
ਪਿੰਡ ਦੇ ਸਹਿਯੋਗ ਦੇ ਨਾਲ ਨਗਰ ਵੱਲੋਂ ਬਣਾਇਆ ਗਿਆ ਸੀ।
ਠੀਕ ਹੈ ਬਾਬਾ ਜੀ।
ਸਾਰੇ ਨਗਰ ਦਾ ਸਹਿਯੋਗ ਹੈ।
ਠੀਕ ਹੈ ਜੀ। ਠੀਕ ਹੈ ਜੀ।
ਮੇਨ ਗੱਲ ਹੈ ਕਿ ਪਿੰਡ ਦਾ ਜੇਕਾ ਹੈ। ਦੇਖੋ, ਆਪਾਂ ਦੇਖ ਰਹੇ ਹਾਂ ਲਵੇ ਲਵਾਉਣ ਦੇ ਪਿੰਡਾਂ 'ਚ ਜਾ ਕੇ ਇੱਕ ਪਿੰਡ 'ਚ ਤਿੰਨ ਤਿੰਨ ਚਾਰ ਚਾਰ ਗੁਰਦੁਆਰਾ ਸਾਹਿਬ ਨੇ, ਆਪੋ ਆਪਣੇ ਧਰਮਾਂ ਦੇ ਵਿੱਚ ਵੰਡੇ ਹੋਏ ਨੇ, ਲੇਕਿਨ ਉਹ ਪੱਖ ਨੂੰ ਦੇਖਦਿਆਂ ਹੋਇਆਂ ਇਹ ਨਗਰ ਬਹੁਤ ਭਾਗਾਂ ਵਾਲਾ ਜਿੱਥੇ ਇੱਕ ਗੁਰਦੁਆਰਾ ਸਾਹਿਬ ਹੈ।
ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਹੁਤ ਵੱਡੀ ਪ੍ਰਾਪਤੀ ਦੀ ਗੱਲ ਹੈ। ਜਿੱਥੇ ਆਪਾਂ ਸਹਿਯੋਗ ਕਹੀਏ, ਜਿਵੇਂ ਮੈਂ ਇੰਨੇ ਸਾਲਾਂ ਤੋਂ ਰਹਿ ਰਿਹਾ, ਮੈਨੂੰ ਇਹ ਨਹੀਂ ਮਹਿਸੂਸ ਹੋ ਰਿਹਾ ਕਿ ਮੈਂ ਇੱਕ ਬੇਗਾਨੇ ਪਿੰਡ ਦੇ ਵਿੱਚ ਰਹਿ ਰਿਹਾ।
ਠੀਕ ਹੈ ਬਾਬਾ ਜੀ।
ਸਾਰੇ ਆਪਣੇ ਭੈਣ ਭਰਾਵਾਂ ਵਾਂਗੂ, ਆਪਣੇ ਮਾਤਾ ਪਿਤਾ ਵਾਂਗੂ ਸਾਰੇ ਵਿੱਚ ਰਹੇ ਨੇ। ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ ਚੜ੍ਹਦੀ kala ਵਾਲਾ ਨਗਰ ਹੈ।
ਠੀਕ ਹੈ ਬਾਬਾ ਜੀ। ਤੁਸੀਂ ਕਿੰਨੇ ਸਮੇਂ ਤੋਂ ਰਹਿ ਰਹੇ ਹੋ ਬਾਬਾ ਜੀ ਇੱਥੇ ਇਸ ਪਿੰਡ ਦੇ ਵਿੱਚ?
7-8 ਸਾਲ ਹੋ ਗਏ ਜੀ।
ਠੀਕ ਹੈ, ਉਦੋਂ ਤੋਂ ਹੀ ਮਤਲਬ ਗੁਰੂ ਘਰ ਦੀ ਸੇਵਾ 'ਚ ਲੈ ਰਹੇ ਹੋ ਜੀ।
ਹਾਂਜੀ, ਉਹ
ਬਾਕੀ ਬਾਬਾ ਜੀ ਪਿੰਡ ਦੇ ਵਿੱਚ ਘੁੰਮ ਫਿਰ ਕੇ ਦੇਖਿਆ, ਲੋਕੇਸ਼ਨ ਆ ਜਿਹੜੀ ਗੁਰੂ ਘਰ ਦੀ ਮਤਲਬ ਵਾਰ-ਵਾਰ ਬਣੀ ਹੈ, ਨਹਿਰ ਦੇ ਕੰਢੇ ਬਣੀ ਆ, ਇੱਕ ਬਹੁਤ ਸੋਹਣੀ ਲੋਕੇਸ਼ਨ ਬਣੀ ਹੋਈ ਹੈ ਜੀ ਪਿੰਡ ਦੀ।
ਹਾਂਜੀ।
ਹਾਂ, ਸੌਰੀ, ਗੁਰੂ ਘਰ ਦੀ ਜੀ।
ਤੇ ਬਾਕੀ ਜਿਹੜਾ ਆਪਣਾ ਨਗਰ ਆ, ਪਿੰਡ ਦੇ ਵਿੱਚ ਘੁੰਮ ਕੇ ਸਾਨੂੰ ਪਤਾ ਲੱਗਿਆ, ਸੋ ਲੋਕਾਂ ਦਾ ਸੁਭਾਅ ਵੀ ਦੇਖਿਆ ਜੋ ਕਿ ਬਹੁਤ ਵਧੀਆ।
ਹਾਂਜੀ।
ਤੇ ਬਾਕੀ ਕੋਈ ਬਾਬਾ ਜੀ ਪਿੰਡ ਬਾਰੇ ਕੋਈ ਹੋਰ ਗੱਲਬਾਤ ਦੱਸੋ ਜਿਹੜੀ ਕੋਈ ਖਾਸ ਹੋਵੇ, ਕੋਈ ਪਿੰਡ ਦੇ ਲੋਕਾਂ ਬਾਰੇ ਹੋਵੇ, ਸਾਨੂੰ ਉਹ ਵੀ ਜਾਣਕਾਰੀ ਦਿਓ ਜੀ।
ਦੇਖੋ, ਇਹ ਪਿੰਡ ਦੇ ਜਿਹੜੇ ਲੋਕ ਨੇ ਸਾਰੇ ਵਧੀਆ ਨੇ, ਭਾਈਚਾਰਕ ਸਾਂਝ ਦੇ ਨਾਲ ਵਿਚਰ ਰਹੇ ਨੇ।
ਠੀਕ ਹੈ ਜੀ।
ਇਹ ਕੋਈ ਜਾਤ ਪਾਤ ਤੌਰ 'ਤੇ ਕੋਈ ਨਹੀਂ ਹੈਗਾ ਵੀ ਅਸੀਂ ਕੋਈ ਦੁੱਖ ਸੁੱਖ ਹੈ, ਸਾਰੇ ਸਾਂਝੇ ਨੇ।
ਠੀਕ ਹੈ ਜੀ।
ਕੋਈ ਪਿੰਡ 'ਚ ਕਈ ਵਾਰ ਆਪਣਾ ਅਣਸੁਖਾਵੀਂ ਘਟਨਾ ਵੀ ਹੋ ਜਾਂਦੀ ਹੈ ਨਾ, ਉਮਰ ਦੇ ਲਿਹਾਜ਼ੇ ਦੇ ਨਾਲ, ਉੱਥੇ ਵੀ ਸਾਰੇ ਸਾਂਝੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਕੋਈ ਸਾਂਝਾ ਕੰਮ ਕਰਨਾ ਹੈ, ਦੇਖੋ ਪਾਰਟੀਆਂ ਬਣਦੀਆਂ ਨੇ ਵੱਖੋ ਵੱਖ, ਉਹ ਗੱਲ ਵੱਖਰੀ ਹੈ, ਲੇਕਿਨ ਪਿੰਡ ਦੇ ਕੰਮ ਕਾਰਜ ਨੂੰ ਕਰਨ ਵਾਸਤੇ ਸਾਰੇ ਇੱਕ ਨੇ, ਉੱਥੇ ਕੋਈ ਪਾਰਟੀਬਾਜ਼ੀ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਗੁਰੂ ਘਰ ਹੈ ਜਿਹੜਾ, ਗੁਰੂ ਘਰ ਦਾ ਖਾਸ ਕਰਕੇ ਕੋਈ ਵੀ ਕੰਮ ਕਰਨਾ ਉਹ ਸਾਰਿਆਂ ਦਾ ਇੱਕ ਹੈ।
ਓਕੇ ਜੀ, ਓਕੇ। ਬਹੁਤ ਬਹੁਤ ਧੰਨਵਾਦ ਬਾਬਾ ਜੀ, ਤੇ ਤੁਸੀਂ ਸਾਡੇ ਲਈ ਇੰਨਾ ਕੁ ਸਮਾਂ ਕੀਤਾ। ਸੋ ਚਲੋ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਨੂੰ ਲੈ ਕੇ ਚੱਲਦੇ ਹਾਂ ਹੁਣ ਪਿੰਡ ਦੇ ਅੰਦਰ ਵੱਲ ਨੂੰ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ।
ਗੁਰੂ ਘਰ ਦੇਖਣ ਤੋਂ ਬਾਅਦ ਆਪਾਂ ਪਹੁੰਚ ਗਏ ਜੀ ਪਿੰਡ ਦੇ ਵਾਟਰ ਬਾਕਸ ਦੇ ਵਿੱਚ। ਵਾਟਰ ਬਾਕਸ ਦੇ ਵਿੱਚ ਬਹੁਤ ਸੋਹਣਾ ਮਾਹੌਲ ਹੈ ਜੀ, ਕਿਉਂਕਿ ਇੱਥੇ ਤੁਸੀਂ ਆਸੇ-ਪਾਸੇ ਦੇਖ ਰਹੇ ਹੋ ਜਿਹੜੇ ਕਿ ਦਰਖਤ ਨੇ ਬਹੁਤ ਸਾਰੇ ਲੱਗੇ ਹੋਏ ਨੇ। ਇਹ ਲਗਭਗ 2 ਕਿੱਲਿਆਂ ਦੇ ਵਿੱਚ ਪਿੰਡ ਨੇ ਰਲ ਕੇ ਦਰਖਤ ਲਾਏ ਹੋਏ ਨੇ। ਨੋਰਮਲ ਦਰਖਤ ਅਲੱਗ ਤੋਂ ਨੇ, ਕੁਛ ਕੁ ਦਰਖਤ ਨੇ ਜਿਹੜੇ ਕਿ ਕਿਸੇ ਯੂਨੀਵਰਸਿਟੀ ਦੁਆਰਾ ਦਿੱਤੇ ਗਏ ਨੇ ਇੱਥੇ, ਉਹ ਵੀ ਅਲੱਗ-ਅਲੱਗ ਕਿਸਮ ਦੇ ਹੈ। ਹੋ ਸਕਦਾ ਸਾਨੂੰ ਉਹਨਾਂ ਦੇ ਬਹੁਤਾ ਨਾਮ ਵੀ ਨਹੀਂ ਪਤਾ, ਕਿਉਂਕਿ ਜਿਵੇਂ ਕਿ ਹੁਣ ਗਰਮੀ ਦੇ ਦਿਨ ਚੱਲਦੇ ਆ, ਦਰਖਤਾਂ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਇੱਥੇ ਆ ਕੇ ਇੱਕ ਹੋਰ ਵੀ ਬਹੁਤ ਵਧੀਆ ਜਿਹੜੀ ਚੀਜ਼ ਸਾਨੂੰ ਦੇਖਣ ਨੂੰ ਮਿਲੀ, ਜਿਵੇਂ ਕਿ ਆ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਜਿਹੜਾ ਨਲਕਾ, ਹੁਣ ਤਾਂ ਵੈਸੇ ਦੁਨੀਆ ਤੋਂ ਅਲੋਪ ਹੋ ਗਏ। ਅਸੀਂ ਖੁਸ਼ਕਿਸਮਤ ਹਾਂ ਜਿਹੜਾ ਸਾਨੂੰ ਇਹ ਅੱਜ ਦੇਖਣ ਨੂੰ ਮਿਲ ਗਿਆ। ਹੋ ਸਕਦਾ ਕੰਮ ਨਹੀਂ ਕਰਦਾ ਇਹ, ਪਰ ਜੇ ਦੇਖਿਆ ਜਾਵੇ ਕਿਸੇ ਟਾਈਮ ਇਸੇ ਨਲਕੇ ਦੇ ਆਸੇ-ਪਾਸੇ ਬੜੀ ਰੌਣਕ ਹੁੰਦੀ ਸੀ, ਕਿਉਂਕਿ ਇਹਨੂੰ ਦੇਖ ਕੇ ਅੱਜ ਮੇਰੇ ਵੀ ਆਪਣਾ ਬਚਪਨ ਯਾਦ ਆ ਗਿਆ। ਜੇ ਮੈਂ ਤੁਹਾਨੂੰ ਦਿਖਾ ਦੇਣਾ ਕਿ ਅਸੀਂ ਇੱਦਾਂ ਬੋਕੀ ਨੂੰ ਨੱਪਦੇ ਹੁੰਦੇ, ਉਸ ਤੋਂ ਬਾਅਦ ਨਲਕਾ ਗੇੜ ਦਿੰਦੇ, ਪਾਣੀ ਭਰ ਕੇ ਇਹਦੇ ਨੀਚੇ ਨਹਾਉਂਦੇ ਹੁੰਦੇ ਸੀਗੇ। ਇਹਨੂੰ ਦੇਖ ਕੇ ਸਾਡਾ ਬਚਪਨ ਯਾਦ ਆ ਗਿਆ। ਸੋ ਪਿੰਡ ਨੇ ਚਲੋ ਵਧੀਆ ਉਪਰਾਲਾ ਕੀਤਾ ਕਿ ਨਲਕਾ ਐਵੇਂ ਸੇਫ ਰੱਖੀ ਬੈਠਿਆ, ਹਾਲੇ ਤੱਕ ਇਹਨੂੰ ਪੱਟਿਆ ਨਹੀਂ। ਸੋ ਇੱਧਰ ਤੁਹਾਨੂੰ ਦਿਖਾ ਦਿੰਦੇ ਹਾਂ ਜਿਹੜੇ ਯੂਨੀਵਰਸਿਟੀ ਵੱਲੋਂ ਦਿੱਤੇ ਗਏ ਸੀ ਦਰਖਤ। ਸਾਨੂੰ ਇਹਨਾਂ ਦੇ ਨਾਮ ਤਾਂ ਨਹੀਂ ਪਤਾ, ਪਰ ਦੇਖਣ ਨੂੰ ਇੱਕ ਅਲੱਗ ਜਿਹੀ ਆਈਟਮ ਲੱਗਦੀ ਹੈ। ਜਿਵੇਂ ਕਿ ਦੇਖ ਸਕਦੇ ਹੋ ਇੱਧਰ ਲੱਗੇ ਹੋਏ ਨੇ ਇਹ ਬੂਟੇ ਹੋ ਗਏ, ਜਾਂ ਇੱਧਰ ਦੇਖ ਸਕਦੇ ਹੋ ਜਿਹੜੀਆਂ ਕਿ ਦੇਸੀ ਕਿੱਕਰਾਂ ਨੇ ਲੱਗੀਆਂ ਹੋਈਆਂ। ਜਿਵੇਂ ਆਪਾਂ ਹੁਣ ਆਪਾਂ ਰੂਟੀਨ 'ਚ ਦੇਖਦੇ ਕਿ ਪੰਜਾਬ ਦੇ ਵਿੱਚੋਂ ਕਿੱਕਰ ਹੁਣ ਜ਼ਿਆਦਾਤਰ ਖਤਮ ਹੁੰਦੀ ਜਾਂਦੀ ਹੈ। ਕਿੱਕਰ ਅਤੇ ਟਾਹਲੀ ਦਰਖਤ ਇਹ ਜਿਹੜੇ ਆ ਖਤਮ ਹੁੰਦੇ ਜਾਂਦੇ ਆ। ਜਿਵੇਂ ਕਿ ਨੋਰਮਲ ਦਰਖਤ ਹੋ ਗਿਆ, ਡੇਕ ਹੋ ਗਏ, ਸਫੈਦੇ ਹੋ ਗਏ, ਤਾਂ ਆਪਾਂ ਨੂੰ ਆਮ ਦੇਖਣ ਨੂੰ ਮਿਲਦੇ ਨੇ। ਸੋ ਦਰਖਤ ਹੁਣ ਗਰਮੀ ਦੇ ਦਿਨਾਂ ਦੇ ਵਿੱਚ ਆਪਾਂ ਨੂੰ ਜ਼ਰੂਰੀ ਨੇ ਵੀ ਵਾਤਾਵਰਨ ਲਈ ਸਹੀ ਮੌਸਮ ਨੂੰ ਮੇਨਟੇਨ ਰੱਖਣ ਲਈ ਜ਼ਰੂਰੀ ਨੇ। ਸੋ ਆਪਾਂ ਨੂੰ ਸਾਰਿਆਂ ਨੂੰ ਹੀ ਦਰਖਤ ਲਾਉਣੇ ਚਾਹੀਦੇ ਨੇ। ਸੋ ਪਿੰਡ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ ਜਿਹੜਾ ਕਿ ਅਸੀਂ ਵਾਟਰ ਬਾਕਸ ਦੇ ਚਾਰੇ ਪਾਸੇ ਘੁੰਮ ਕੇ ਦੇਖਿਆ, ਇਹਦੇ ਚਾਰੇ ਪਾਸੇ ਦਰਖਤ ਹੀ ਦਰਖਤ ਮਿਲਣਗੇ ਸਾਨੂੰ ਤੇ ਚਾਰੇ ਪਾਸੇ ਇੱਕ ਛਾਂ ਦਾ ਮਾਹੌਲ ਬਣਿਆ ਹੋਇਆ ਤੇ ਵਧੀਆ ਮਤਲਬ ਏਸੀ ਵਾਲੀ ਫੀਲਿੰਗ ਆ ਰਹੀ ਹੈ ਜੇ ਆਪਾਂ ਇੱਕ ਬੈਠ ਕੇ ਦੇਖੀਏ। ਸੋ ਇਹ ਪਿੰਡ ਦੀ ਜਿਹੜੀ ਸਭ ਤੋਂ ਸਾਨੂੰ ਵਧੀਆ ਜਗ੍ਹਾ ਲੱਗੀ ਦੇਖ ਕੇ। ਸੋ ਪਿੰਡ ਨੇ ਦੱਸਿਆ ਕਿ ਵਾਟਰ ਬਾਕਸ ਦੇ ਵਿੱਚ ਬਹੁਤ ਵਧੀਆ ਹੋਰ ਵੀ ਚੀਜ਼ਾਂ ਦੇਖਣ ਯੋਗ ਨੇ, ਕਿਉਂਕਿ ਹੋਰ ਵੀ ਜਿਹੜੇ ਫੁੱਲ ਪੌਦੇ ਪੇੜ ਨੇ, ਕਈ ਤਾਂ ਮੈਂ ਖੁਦ ਵੀ ਆ ਕੇ ਮਤਲਬ ਦੇਖੇ ਨੇਗੇ ਜਿਹੜੇ ਕਦੇ ਪਹਿਲਾਂ ਦੇਖੇ ਨੇਗੇ। ਸੋ ਇਹ ਸੀਗਾ ਵਾਟਰ ਬਾਕਸ। ਅੱਗੇ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਦੀਆਂ ਹੋਰ ਵੀ ਕਈ ਨਵੀਆਂ ਥਾਵਾਂ। ਸੋ ਤੁਸੀਂ ਵੀਡੀਓ ਦੇ ਨਾਲ ਇਸੇ ਤਰ੍ਹਾਂ ਬਣੇ ਰਹੋ। ਬਾਕਸ ਦੇ ਵਿੱਚ ਜਿਹੜੇ ਇੱਕ ਪਿੱਛੇ ਤਲਾਬ ਬਣਿਆ ਦੇਖ ਰਹੇ ਹੋ ਤੇ ਲਗਭਗ ਦੇਖਿਆ ਹਰ ਇੱਕ ਨੇ ਹੋਣਾ, ਪਰ ਇਹਦੇ ਬਾਰੇ ਸ਼ਾਇਦ ਬਹੁਤ ਘੱਟ ਲੋਕਾਂ ਨੂੰ ਪਤਾ ਹੋਊਗਾ, ਕਿਉਂਕਿ ਮੈਨੂੰ ਵੀ ਨਹੀਂ ਸੀ ਪਤਾ। ਮੈਨੂੰ ਵੀ ਇੱਥੇ ਬਾਈ ਨਾਲ ਆ ਕੇ ਗੱਲਬਾਤ ਕਰਕੇ ਫੇਰ ਪਤਾ ਲੱਗਿਆ ਵੀ ਇਸ ਚੀਜ਼ ਦਾ ਮਤਲਬ ਕੀ ਹੈ। ਜਿਵੇਂ ਕਿ ਤੁਸੀਂ ਦੇਖਦੇ ਹੋ ਪਿੱਛੇ ਬੋਰ ਬਣਿਆ ਹੋਇਆ, ਇਹਦੇ ਵਿੱਚ ਨਹਿਰੀ ਪਾਣੀ ਨੂੰ ਜਮ੍ਹਾਂ ਕੀਤਾ ਜਾਂਦਾ। ਨਹਿਰੀ ਪਾਣੀ ਨੂੰ ਜਮ੍ਹਾਂ ਕਰਨ ਤੋਂ ਬਾਅਦ ਇਹਨੂੰ ਜਿਹੜਾ ਆਪਣਾ ਫਿਲਟਰਾਂ ਦੇ ਵਿੱਚ ਪਾਇਆ ਜਾਂਦਾ। ਫਿਲਟਰ ਤੋਂ ਬਾਅਦ ਇਹਦਾ ਪਾਣੀ ਦਾ ਪੂਰਾ ਟਰੀਟਮੈਂਟ ਕਰਕੇ ਇਹਨੂੰ ਟੈਂਕੀ ਉੱਪਰ ਭੇਜਿਆ ਜਾਂਦਾ। ਟੈਂਕੀ ਉੱਪਰ ਭੇਜਣ ਤੋਂ ਬਾਅਦ ਇਹਦੀ ਜਿਹੜੀ ਸਪਲਾਈ ਹੈ ਉਹ ਪੰਜ ਪਿੰਡਾਂ ਨੂੰ ਦਿੱਤੀ ਜਾਂਦੀ ਹੈ। ਪਾਣੀ ਨੂੰ ਪੂਰਾ ਸੁਧਾਰ ਕੇ ਪੀਣ ਯੋਗ, ਨਹਾਉਣ ਯੋਗ ਬਣਾ ਕੇ ਫਿਰ ਇਹਦੀ ਜਿਹੜੀ ਸਪਲਾਈ ਹੈ ਉਹ ਪਿੰਡਾਂ ਨੂੰ ਦਿੱਤੀ ਜਾਂਦੀ ਹੈ। ਜੀ ਪੂਰਾ ਪਿੰਡ ਦਿਖਾਉਣ ਤੋਂ ਬਾਅਦ ਆਪਾਂ ਤੁਹਾਨੂੰ ਲੈ ਕੇ ਆਏ ਗਏ ਜੀ ਮਾਖਾਂ ਚਹਿਲਾਂ ਦੇ ਬੱਸ ਸਟੈਂਡ ਦੇ ਵਿੱਚ, ਜੋ ਕਿ ਬੱਸ ਸਟੈਂਡ ਆ ਬਹੁਤ ਸੋਹਣਾ ਬਣਿਆ ਹੋਇਆ, ਚਾਰੇ ਪਾਸੋਂ ਕਵਰ ਕੀਤਾ ਹੋਇਆ। ਸੋ ਪਿੰਡ ਦਾ ਬਹੁਤ ਵਧੀਆ ਉਪਰਾਲਾ, ਇੱਥੇ ਪਿੰਡ ਦੇ ਜਿਹੜੇ ਲੋਕ ਨੇ ਸਾਫ਼ ਸਫਾਈ ਦਾ ਬਹੁਤ ਧਿਆਨ ਰੱਖਦੇ ਨੇ। ਸੋ ਪਿੰਡ ਨੇ ਇੱਕ ਹੋਰ ਵੀ ਜਿਹੜਾ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ, ਆਪਣੇ ਸ਼ਹੀਦ ਭਗਤ ਸਿੰਘ ਜੀ ਆ, ਸੋ ਉਹਨਾਂ ਦੀ ਜਿਹੜੀ ਆ ਤਸਵੀਰ ਇੱਥੇ ਬਣਾਈ ਹੋਈ ਹੈ। ਤਾਂ ਸਾਡੇ ਵੱਲੋਂ ਵੀ ਸ਼ਹੀਦਾਂ ਨੂੰ ਪ੍ਰਣਾਮ ਹੈ ਜੀ। ਤੇ ਬਾਕੀ ਅਸੀਂ ਪਿੰਡ ਪਿੰਡ ਜਾ ਕੇ ਵੀ ਵੀਡੀਓ ਕੈਪਚਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਤੁਸੀਂ ਸਾਡਾ ਇਸੇ ਤਰ੍ਹਾਂ ਸਾਥ ਦਿੰਦੇ ਰਹਿਣਾ। ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਪਿੰਡ ਦੇ ਵਿੱਚ ਜਾ ਕੇ ਅਸੀਂ ਵੀਡੀਓ ਬਣਾਈਏ, ਪਿੰਡ ਨੂੰ ਕਵਰ ਕਰੀਏ, ਤਾਂ ਤੁਸੀਂ ਸਾਡੀ ਸਪੋਰਟ ਜ਼ਰੂਰ ਕਰਨੀ ਹੈ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਤੇ ਕਮੈਂਟ ਜ਼ਰੂਰ ਕਰਨੇ ਆ, ਲਾਈਕ ਸ਼ੇਅਰ ਜ਼ਰੂਰ ਕਰਨੇ ਆ। ਜੇਕਰ ਤੁਹਾਨੂੰ ਲੱਗਦਾ ਕਿ ਸਾਡੀ ਵੀਡੀਓ ਬਣਾਉਣ 'ਚ ਕੋਈ ਕਮੀ ਪੇਸ਼ੀ ਹੈ, ਸੋ ਉਹ ਵੀ ਜ਼ਰੂਰ ਦੱਸਣਾ, ਕਿਉਂਕਿ ਜੇਕਰ ਸਾਨੂੰ ਸਾਡੀਆਂ ਕਮੀਆਂ ਪੇਸ਼ੀਆਂ ਪਤਾ ਨਹੀਂ ਲੱਗਣੀਆਂ ਤਾਂ ਅਸੀਂ ਉਹਨਾਂ ਦਾ ਸੁਧਾਰ ਕਿਵੇਂ ਕਰਾਂਗੇ। ਸੋ ਇਸੇ ਤਰ੍ਹਾਂ ਤੁਸੀਂ ਆਪਣਾ ਸਾਥ ਦਿੰਦੇ ਰਹੋ। ਸੋ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਕਿਸੇ ਨਵੇਂ ਪਿੰਡ ਦੇ ਵਿੱਚ। ਸੋ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।